ਬਾਈ ਆਹ ਮੀਟ ਪਏ ਆ ਸਾਰੀ ਕਿਸਮ ਦੇ ਇੱਥੇ। ਆਹ ਸ਼ਾਇਦ ਹੈਗਾ 32 ਡਾਲਰ 69 ਪੈਸੇ ਦਾ ਕਿਲੋ। ਇਹ ਹੈਗਾ ਬੀਫ। ਬੀਫ ਤਕਰੀਬਨ ਗਾਂ ਨੂੰ ਕਹਿੰਦੇ। ਆਹ ਪੋਰਕ ਹੈ, ਪੋਰਕ ਸ਼ਾਇਦ ਸੂਰ ਦੇ ਉਸ ਨੂੰ ਕਹਿੰਦੇ ਨੇ, ਹਨਾ। ਉਹ ਲੈਮ ਚਿਕਨ। ਇੱਥੇ ਸਾਰੇ ਲੋਕ ਆਉਂਦੇ ਨੇ, ਹਿੰਦੂ, ਸਿੱਖ, ਈਸਾਈ, ਮੁਸਲਮਾਨ। ਤੇ ਮੈਂ ਹੈਰਾਨ ਆ ਯਾਰ ਵੀ ਸਾਰੇ ਕਿਸਮ ਦਾ ਮੀਟ ਇੱਕ ਥਾਂ ਹੀ ਪਿਆ। ਤੇ ਇੱਥੇ ਕੋਈ ਉਹ ਨਹੀਂ ਕਰਦਾ ਵੀ ਇਹ ਗਾਂ ਦਾ ਜਾਂ ਮੱਝ ਦਾ, ਠੀਕ ਹੈ, ਜਾਂ ਭੇਡ ਦਾ ਜਾਂ ਸੂਰ ਦਾ ਜਾਂ ਗਾਂ ਦਾ। ਇੱਥੇ ਸਾਰੇ ਲੋਕ ਮਤਲਬ ਕਿ ਆਉਂਦੇ ਆ, ਆਪੋ ਆਪਣੀ ਪਸੰਦ ਦਾ ਲੈ ਜਾਂਦੇ ਨੇ। ਇਹ ਇੱਥੇ ਦੇਖਿਆ ਯਾਰ, ਆਪਣੇ ਗਾਂ ਦਾ ਕੋਈ ਸੂਰ ਨੂੰ ਨਿੰਦੀ ਜਾਂਦਾ, ਕੋਈ ਗਾਂ ਨੂੰ ਚਲਾਈ ਜਾਂਦਾ, ਕੋਈ ਕਿਵੇਂ। ਇੱਥੇ ਸਾਰੇ ਧਰਮਾਂ ਦੇ ਆਉਂਦੇ, ਆਪਣੇ ਲੋਕ ਵੀ ਆਉਂਦੇ ਨੇ, ਗਾਵਾਂ ਨੂੰ ਮੰਨਣ ਵਾਲੇ ਵੀ ਆਉਂਦੇ ਨੇ। ਪਰ ਇੱਥੇ ਕੋਈ ਇਹੋ ਜਿਹਾ ਨਹੀਂ ਆਉਂਦਾ ਵੀ ਇੱਥੇ ਗਾਂ ਦਾ ਮਾਸ ਹੈ, ਮੈਂ ਬੱਕਰੇ ਦਾ ਨਹੀਂ ਲੈਣਾ ਜਾਂ ਮੈਂ ਉਹਦਾ ਨਹੀਂ ਲੈਣਾ, ਮੁਰਗੇ ਦਾ ਨਹੀਂ ਲੈਣਾ। ਇੱਥੇ ਜਿਹਨੂੰ ਜਿਹਦੀ ਵੀ ਲੋੜ ਹੁੰਦੀ ਹੈ। ਆਹ ਸਾਰੇ ਮੱਛੀਆਂ ਪਈਆਂ ਇੱਥੇ ਹੈਂ। ਤੇ ਆਹ ਤੁਹਾਨੂੰ ਜਿਹੜੇ ਕੇਕੜੇ ਕੂਕੜੇ ਜੇ ਖਾਂਦੇ ਨੇ, ਆਹ ਦੇਖੋ, ਆਹ ਵੀ ਮੱਛੀਆਂ, ਆਹ ਵੀ ਮੱਛੀ ਆ, ਹੈ ਨਾ। ਇੱਧਰ ਸਾਰੀਆਂ ਮੱਛੀਆਂ ਹੀ ਪਈਆਂ। ਇਹ ਤਕਰੀਬਨ 2-2 ਹਜ਼ਾਰ ਰੁਪਏ ਕਿੱਲੋ ਨੇ ਇੱਥੇ, ਬਹੁਤ ਮਹਿੰਗਾ ਕੰਮ ਹੈ, ਹੈਂ। ਆਹ ਜਿਹੜੇ ਭੂੰਡ ਜਿਹੇ ਖਾਂਦੇ ਨੇ ਚਾਈਨਾ ਚੂਨਾ ਵਾਲੇ, ਉਹ ਪਏ ਨੇ। ਹਾਂ, ਇਹ ਬਹੁਤ ਵੱਡਾ ਸਟੋਰ ਹੈ ਤੇ ਹਰੇਕ ਕਿਸਮ ਦਾ ਇੱਥੇ ਮੀਟ ਆਉਂਦਾ ਤਕਰੀਬਨ। ਆਹ ਹੋਰ ਦਿਖਾ ਦਿੰਦੇ ਤੁਹਾਨੂੰ। ਆਹ ਸਾਰਾ ਪੈਕਟ ਪਿਆ ਕੀਤਾ। ਅੱਜ ਤੁਹਾਨੂੰ ਮੀਟ ਬਾਰੇ ਦਿਖਾਉਣਾ ਸਾਰਾ ਕੁਛ, ਠੀਕ ਹੈ। ਆਹ ਦੇਖ ਲਓ, ਆਹ ਕੀ ਹੈ? ਐਕਸਟਰਾ ਲੋ ਹਰੀ, 13 ਡਾਲਰ ਦਾ ਕਿੱਲੋ। ਇਹ ਹੈਗਾ ਗਾ, ਪਤਾ ਨਹੀਂ ਲੱਗ ਰਿਹਾ ਕਾਹਦਾ, ਉੱਤੇ ਨਹੀਂ ਲਿਖਿਆ, ਠੀਕ ਹੈ। ਇਹ ਸਾਰਾ ਮੀਟ ਪਿਆ ਇੱਥੇ। ਇੱਧਰ ਬ੍ਰੈਡ ਆ ਜਾਂਦੇ ਨੇ, ਠੀਕ ਹੈ। ਅੱਜ ਤੁਹਾਨੂੰ ਤਕਰੀਬਨ ਮੀਟ ਬਾਰੇ ਜਾਣਕਾਰੀ ਦਿੰਦੇ ਆ ਸਾਰੀ, ਠੀਕ ਹੈ। ਇੱਧਰ ਹੁਣ ਚਲੋ ਉਹ ਮੁੱਕ ਗਿਆ, ਬ੍ਰੈਡਾਂ ਵਾਲਾ ਆ ਗਿਆ। ਆਹ ਬ੍ਰੈਡ ਪਏ ਨੇ, ਠੀਕ ਹੈ। ਇੱਥੇ ਲੋਕ ਮਤਲਬ ਕਿ ਬਹੁਤ ਕਿਸਮ ਦੇ ਆਉਂਦੇ ਨੇ, ਠੀਕ ਹੈ। ਹਾਂ, ਤੇ ਆਹ ਦੇਖੋ, ਦੁੱਧ, ਦੁੱਧ ਬਾਰੇ ਵੀ ਜਾਣਕਾਰੀ ਦਿੰਦੇ ਆ ਤੁਹਾਨੂੰ ਅੱਜ। ਦੁੱਧ ਇੱਥੇ ਬਹੁਤ ਵਧੀਆ, ਇੱਕ ਨੰਬਰ, ਦੋ ਨੰਬਰ ਦਾ ਦੁੱਧ ਨਹੀਂ ਆਉਂਦਾ ਇੱਥੇ। ਇੱਥੋਂ ਹੀ ਦੁੱਧ ਨਿਊਜ਼ੀਲੈਂਡ ਦੇ ਵਿੱਚੋਂ ਇਹ ਆਪਦੇ ਵਰਤਦੇ ਆ ਡੇਅਰੀਆਂ ਦਾ, ਤੇ 65 ਰੁਪਏ ਕਿਲੋ ਵਾਂਗੂ ਹੀ ਹੈ ਇੱਥੇ ਤਕਰੀਬਨ। ਦੁੱਧ ਕਾਫੀ ਠੀਕ ਹੈ, ਦੁੱਧ ਤੇ ਦਹੀਂ ਤੇ ਬਹੁਤ ਪਿਓਰ ਹੈ। ਤੇ ਇਹਨਾਂ ਦੀਆਂ ਗਾਈਆਂ ਖੁੱਲ੍ਹੀਆਂ ਡੇਅਰੀਆਂ 'ਚ ਹੀ ਚਰਦੀਆਂ, ਠੀਕ ਹੈ। ਇਹ ਕੋਈ ਉਹ ਨਹੀਂ ਕਰਦੇ, ਮਤਲਬ ਕਿ ਮਿਲਾਵਟੀ ਦੁੱਧ ਨਹੀਂ ਇੱਥੇ ਆਉਂਦਾ। ਇੱਥੇ ਹੋਰ ਵੀ ਚੱਕਰ ਹੈ ਵੀ ਜੇ ਕਿਸੇ ਵੀ ਸਟੋਰ 'ਚ ਮਿਲਾਵਟ ਫੜੀ ਜਾਵੇ, ਹੈ ਨਾ, ਕਿਸੇ ਵੀ ਸਟੋਰ 'ਚ ਮਿਲਾਵਟ ਫੜੀ ਜਾਂਦੀ ਹੈ ਤਾਂ ਉਹ ਸਟੋਰ ਨੂੰ ਤੁਰੰਤ ਹੀ ਬੰਦ ਕਰ ਦਿੰਦੇ ਆ। ਇਹ ਨਹੀਂ ਹੈ ਵੀ ਉਹਨੂੰ ਕੋਈ ਰਿਲੈਕਸੇਸ਼ਨ ਨਹੀਂ ਹੈ, ਤੇ ਉਹਨਾਂ ਨੂੰ ਇਹ ਨਾਲ ਦੀ ਨਾਲ ਹੀ ਬੰਦ ਕਰ ਦਿੰਦੇ ਆ, ਤਕਰੀਬਨ ਸਟੋਰ ਨੂੰ ਸੀਲ ਕਰ ਦਿੰਦੇ ਆ ਇਹ, ਜੇ ਇੱਥੇ ਕੁਛ ਉਹ ਹੋਵੇ। ਇੱਥੇ ਕੋਈ ਉਹ ਨਹੀਂ ਕਰਦਾ। ਹਾਂ, ਠੀਕ ਹੈ, ਨਾਲ ਦੀ ਨਾਲ ਹੀ ਬੰਦ ਕਰ ਦਿੰਦੇ ਨੇ। ਇਸ ਕਰਕੇ ਇੱਥੇ ਮਿਲਾਵਟ ਨੂੰ ਕੋਈ ਜਗ੍ਹਾ ਨਹੀਂ ਹੈ। ਜੋ ਵੀ ਚੀਜ਼ ਹੈ ਤੁਹਾਡੇ ਸਾਹਮਣੇ ਹੈ ਤੇ ਤੁਹਾਨੂੰ ਸ਼ੁੱਧ ਮਿਲਦੀ ਹੈ ਇੱਥੇ। ਬਸ।